ਪਹਿਲਾਂ ਆਪਾਂ ਦੇਖਦੇ ਹਾਂ ਆਪਾਂ ਨੂੰ ਸਮਾਨ ਕੀ ਚਾਹੀਦਾ। 1 ਚਮਚ ਘਿਓ ਦਾ, ਨਾਰੀਅਲ ਬੂਰਾ, ਤਿਲ, ਵਾਈਟ ਤਿਲ ਲੈਣੇ ਆ, ਤਿਲ, ਗੁੜ, ਡਰਾਈ ਫਰੂਟ ਕੁੱਟਿਆ ਹੋਇਆ, ਅਦਰਕ ਦਾ ਪਾਊਡਰ, 2 ਚਮਚ ਪਾਣੀ, 2 ਚਮਚ ਚੀਨੀ, ਛੋਟੀ ਤੇ ਵੱਡੀ ਇਲਾਚੀ। ਇਹ ਆਪਾਂ ਬਣਾਵਾਂਗੇ ਤਿਲਾਂ ਵਾਲੀ ਗੁੜ ਵਾਲੀ ਗਚਕ। ਹੁਣ ਆਪਾਂ ਕੀ ਕਰਨਾ ਹੈ, ਆਪਾਂ ਇਹਦੇ ਵਿੱਚ ਤਿਲ ਥੋੜੇ ਨਾ ਰੋਸਟ ਕਰ ਲੈਣੇ ਆ। ਰੋਸਟ ਕਰਨ ਨਾਲ ਕੀ ਹੁੰਦਾ ਕਿ ਇਹਨਾਂ ਦੀ ਸਿੱਲਣ ਖਤਮ ਹੋ ਜਾਂਦੀ ਹੈ। ਥੋੜਾ ਰੋਸਟ ਕਰਕੇ ਫਿਰ ਆਪਾਂ ਬਾਕੀ ਸਮਾਨ ਪਾਉਂਦੇ ਆ। ਆਪਾਂ ਪਾ ਲਏ ਤਿਲ, ਨਾਰੀਅਲ ਬੂਰਾ, ਇਹਨਾਂ ਨੂੰ ਆਪਾਂ ਥੋੜਾ ਰੋਸਟ ਕਰ ਲਾਂਗੇ। ਰੋਸਟ ਕਰਕੇ ਇਹਨੂੰ ਆਪਾਂ ਕਰ ਲੈਣਾ ਠੰਡਾ। ਠੰਡਾ ਕਰਕੇ ਫਿਰ ਇਹਨੂੰ ਨਾ ਆਪਾਂ ਮਿਕਸੀ 'ਚ ਥੋੜਾ ਜਿਹਾ ਗੇੜਾ ਦੇਣਾ, ਜ਼ਿਆਦਾ ਪਾਊਡਰ ਨਹੀਂ ਬਣਾਉਣਾ, ਥੋੜਾ ਜਿਹਾ ਬਰੀਕ ਕਰਨਾ ਪੈਣਾ ਆਪਾਂ ਨੂੰ ਤਾਂ ਕਿ ਜੁੜ ਜਾਣ ਆਪਸ 'ਚ। ਕੋਈ ਵੀ ਚੀਜ਼ ਆਪਾਂ ਘਰ ਬਣਾਉਣੀ ਨਾ, ਵੇਖੋ ਸਾਫ਼ ਸੁਥਰੀ ਬਣੀ ਹੁੰਦੀ। ਜਦੋਂ ਆਪਾਂ ਪਿਆਰ ਨਾਲ ਬਣਾਉਣੀ ਆ, ਫਿਰ ਤਾਂ ਬੱਚਿਆਂ ਨੂੰ ਹੋਰ ਵੀ ਜ਼ਿਆਦਾ ਪਸੰਦ ਆਉਂਦੀ। ਤੇ ਜੇ ਘਰ ਦੇ ਪਰਿਵਾਰ ਦੇ ਮੈਂਬਰ ਵੱਡੇ ਛੋਟੇ ਸਾਰੇ ਖੁਸ਼ ਹੋ ਕੇ ਖਾ ਲੈਣ, ਫਿਰ ਤਾਂ ਬਣਾਉਣ ਵਾਲੇ ਨੂੰ ਹੋਰ ਵੀ ਮਜ਼ਾ ਆ ਜਾਂਦਾ। ਘਿਓ ਪਾ ਕੇ ਆਪਾਂ ਡਰਾਈ ਫਰੂਟ ਵੀ ਥੋੜਾ ਰੋਸਟ ਕਰ ਲੈਂਦੇ ਹਾਂ। ਪੈਨ ਗਰਮ ਹੈ ਆਪਣਾ, ਸਮਾਨ ਗਰਮ ਹੋ ਗਿਆ। ਹੁਣ ਆਪਾਂ ਕੀ ਕਰਾਂਗੇ, 1 ਚਮਚ ਘਿਓ ਦਾ ਪਾ ਕੇ, ਕੋਸ਼ਿਸ਼ ਕਰੋ ਕਿ ਦੇਸੀ ਘਿਓ ਪੈ ਜਾਵੇ ਤਾਂ ਚੰਗੀ ਗੱਲ ਹੈ। ਵਿੱਚ ਪਾਵਾਂਗੇ ਗੁੜ ਤੇ ਨਾਲ ਹੀ ਆਪਾਂ ਪਾਵਾਂਗੇ 2 ਚਮਚ ਪਾਣੀ। ਇਹਦੇ ਨਾਲ ਗੁੜ ਆਪਣਾ ਮੈਲਟ ਹੋ ਜਾਵੇ ਅੱਛੇ ਤਰੀਕੇ ਨਾਲ।
ਇਸ ਗੁੜ ਦੀ ਆਪਾਂ ਚਾਸ਼ਨੀ ਬਣਾਉਣੀ ਹੈ। ਆਪਾਂ ਚੀਨੀ ਪਾਉਣ ਲੱਗੇ ਹਾਂ ਵਿੱਚ, ਤਾਂ ਕਿ ਗੁੜ ਦਾ ਕਲਰ ਨਾ ਜ਼ਿਆਦਾ ਬਲੈਕ ਨਾ ਹੋਵੇ। ਬਸ ਆਪਣੀ ਚਾਸ਼ਨੀ ਤਿਆਰ ਹੋਣ ਹੀ ਵਾਲੀ ਹੈ। 5 ਮਿੰਟ ਲੱਗ ਹੀ ਜਾਂਦੇ ਇਹਦੇ ਤੇ ਤਿਆਰ ਹੋਣ ਤੇ। ਆਹ ਦੇਖੋ, ਲੰਬਾ ਹੋ ਰਿਹਾ ਨਾ, ਇਹਦਾ ਮਤਲਬ ਸਾਡੀ ਚਾਸ਼ਨੀ ਤਿਆਰ ਹੋ ਗਈ ਹੋਈ ਹੈ। ਗੱਟੇ ਜਿਹਾ ਹੀ ਹੋਣਾ ਚਾਹੀਦਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਾਚੀ, ਛੋਟੀ ਤੇ ਵੱਡੀ ਪੀਸੀ ਹੋਈ। ਲਾਚੀ ਪਾਤੀ, ਗੈਸ ਕਰ ਦੋ ਬੰਦ। ਆਹ ਡਰਾਈ ਫਰੂਟ ਆਪਣਾ, ਕਾਜੂ, ਬਦਾਮ। ਆਪਾਂ ਤਿਲ ਤੇ ਨਾਰੀਅਲ ਥੋੜਾ ਰੋਸਟ ਕਰਕੇ ਨਾ ਬੀਟ ਕੀਤਾ ਹੈ। ਜ਼ਿਆਦਾ ਪਾਊਡਰ ਨਹੀਂ ਬਣਾਉਣਾ, ਥੋੜਾ ਹੀ ਬੀਟ ਕਰਨਾ। ਪੂਰੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਦੇਖੋ, ਸਰਦੀ ਦਾ ਮੌਸਮ ਹੈ, ਹੁਣ ਤਾਂ ਖਾਣ ਦਾ ਮੌਸਮ ਹੈ ਹੀ ਹੈ ਨਾ ਗਚਕ। ਅੱਜ ਕੱਲ੍ਹ ਤਾਂ ਤਿਲ ਤੇ ਗੁੜ ਦਾ ਤਾਂ ਬਹੁਤ ਜ਼ਿਆਦਾ ਖਾਣਾ ਚਾਹੀਦਾ ਸਰਦੀ 'ਚ, ਹੈਲਦੀ ਹੁੰਦਾ ਹੈ, ਸਾਨੂੰ ਠੰਡ ਤੋਂ ਵੀ ਬਚਾਉਂਦਾ ਹੈ। ਪੂਰੀ ਤਰ੍ਹਾਂ ਇਹਨੂੰ ਇਕੱਠਾ ਕਰ ਲੈਣਾ ਆਪਾਂ।
ਡਰਾਈ ਫਰੂਟ ਵੀ ਅਸੀਂ ਕੋਸ਼ਿਸ਼ ਕਰਨੀ ਹੈ ਕਿ ਬਰੀਕ ਰੱਖੀਏ, ਤਾਂ ਕਿ ਜਦੋਂ ਅਸੀਂ ਪੀਸ ਕੱਟਾਂਗੇ ਨਾ, ਸਾਡਾ ਪੀਸ ਫਿਰ ਤਾਂ ਹੀ ਸਹੀ ਆਏਗਾ। ਜੇ ਸਾਬਤ ਪਾਇਆ ਨਾ, ਫਿਰ ਪੀਸ ਨਹੀਂ ਸਹੀ ਕਟੀਂਦੇ। ਅਸੀਂ ਇਹਨੂੰ ਠੰਡਾ ਕਰਕੇ ਤੇ ਫਿਰ ਆਪਾਂ ਪੇਪਰ ਤੇ ਪਾ ਕੇ ਇਹਨੂੰ ਤੇ ਮਿਕਸ ਕਰਦੇ ਹਾਂ। ਇਹਨੂੰ ਪੂਰੀ ਤਰ੍ਹਾਂ ਜੋੜ ਕੇ ਤੇ ਵੇਲਣ ਨਾਲ ਵੇਲਦੇ ਹਾਂ। ਆਪਾਂ ਥੋੜਾ ਗਰਮ ਰਹਿ ਜਾਂਦਾ ਨਾ ਜਦੋਂ, ਥੋੜਾ ਕੋਸਾ ਕਹਿ ਸਕਦੇ ਹਾਂ, ਫਿਰ ਆਪਾਂ ਪਹਿਲਾਂ ਹੀ ਪੀਸ ਕੱਟ ਲੈਣੇ ਆ। ਠੰਡਾ ਹੋਣ ਤੋਂ ਪਹਿਲੇ ਪਹਿਲੇ ਪੀਸ ਕੱਟ ਲੈਣੇ, ਨਿਸ਼ਾਨ ਲਾ ਲਓ।